ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਪਤੇ ਜਿਹੜਾ ਬਸ ਸਦੇਵ ਪ੍ਰਧਾਨ ਬਲਾ ਕਾਦੀਆ ਜੀਰਾ ਤੇ ਜਿਹੜਾ ਅੱਜ ਪਾਣਾ ਵਾਕਤ ਬਹੁਤ ਦੁੱਖ ਦੀ ਘਟਨਾ ਹੈ ਇਹਨੂੰ ਅਸੀਂ ਸਖਤ ਨੰਦਿਆ ਕਰਦੇ ਆਂ ਮੋਦੀ ਸਰਕਾਰ ਦੀ ਵੀ ਜਿਹੜੇ ਸਾਡੇ ਬੇਟੇ ਉੱਤੇ ਜਾਨ ਤੇ ਜਾਨਾ ਗਵਾ ਰਹੇ ਆ ਸਰਕਾਰ ਨੂੰ ਕੋਈ ਇਹ ਗੱਲ ਦਾ ਤਰਸ ਨਹੀਂ ਗਾ ਬਹੁਤ ਇਹ ਨੰਦਿਆ ਕਰਦੇ ਅਸੀਂ ਆ ਭਾਰਤੀ ਕਿਸਾਨ ਜੁਨੀਅਰ ਖਾਦੀਆਂ ਇਹ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਚ ਹਰ ਵੇਲੇ ਖੜਾਂਗੇ ਜੋ ਵੀ ਪਰਿਵਾਰ ਦੀ ਸਹਾਇਤਾ ਕਰਨੀ ਪਈ ਅਸੀਂ ਜਹੇਬੰਦੀਆ ਲੋ ਪਰਿਵਾਰ ਦੀ ਸਹਾਇਤਾ ਵੀ ਕਰਾਂਗੇ ਜਹੇ ਪਤੀਜਾ ਹੈ ਗਰਜੰਦ ਸਿੰਘ ਤੇ ਪਰਿਵਾਰ ਬਿਲਕੁਲ ਮੇਰੇ ਭਰਾ ਦੀ ਡੈਥ ਹੋਈ ਆ ਛੋਟੇ ਛੋਟੇ ਬੱਚੇ ਆ 10 11 ਸਾਲ ਦੀ ਲੜਕੀ ਆ ਨਾ 8 9 ਸਾਲ ਦਾ ਬੱਚਾ ਤੇ ਮਾਤਾ ਹੀ ਆ ਬੱਚਾ ਗਰੀਬ ਕਰਦਾ ਹੈਗਾ ਡੇਢ ਕਿੱਲਾ ਪੈੜੀ ਦਾ ਅੱਗੇ ਚਾਰ ਕਣਾ ਪੈੜੀ ਵੇਚ ਕੇ ਇਹਨਾਂ ਨੇ ਆਪਦੇ ਬਾਪ ਤੇ ਲਾ ਰਹੀ ਆ ਬਹੁਤ ਕੋਈ ਜੋ ਹੱਕ ਬੰਦਾ ਹੋਰ ਸਰਕਾਰ ਨੂੰ ਦੇਣਾ ਚਾਹੀਦਾ ਨੌਕਰੀ ਵੀ ਦੇਣੀ ਚਾਹੀਦੀ ਹੈ ਜੋ ਬੱਚੇ ਦਿੱਤਾ ਹੋਏ ਨੂੰ ਸਾਰਾ ਕੁਝ ਦਿੱਤਾ ਜਾਵੇ ਮੈਂ ਜੀ ਹਰਦੇਵ ਸਿੰਘ ਉਮੀਦ ਪ੍ਰਧਾਨ ਪੰਜਾਬ ਭਾਰਤੀ ਕਿਸਾਨੀਓ ਲਖਵਾਲ ਅੱਜ ਜਿਹੜਾ ਪਿੰਡ ਮਸੂਰ ਦੇ ਵੇ ਤੋਂ ਗਰਜੰਟ ਸਿੰਘ ਬੱਬੂ ਜਿਹੜਾ ਸਾਡਾ ਮੁੰਡਾ ਸੀ ਉਹ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਬਹੁਤ ਮੰਦ ਭਾਗੀ ਗੱਲ ਹੋਈ ਹੈ ਜੀ ਇਹੋ ਜੇ ਨੌਜਵਾਨ ਜਿਹੜੇ ਆ ਉਹਨਾਂ ਦੀ ਸਾਨੂੰ ਅੱਗੇ ਬਹੁਤ ਲੋੜ ਸੀ ਤੇ ਪਰ ਬਹੁਤ ਮੰਦ ਭਾਗੀ ਜਿਹੜੀ ਗੱਲ ਹੋਈ ਹੈ ਜੀ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਪਰਿਵਾਰ ਨੂੰ ਵੇਖੋ ਪਰਿਵਾਰ ਦੇ ਵਿੱਚ ਕੱਲਾਈ ਭਰਾ ਸੀ ਕਮਾਉਣ ਵਾਲਾ ਛੋਟੇ ਬੱਚੇ ਮਗਰ ਇੱਕ ਉਹਦੀ ਘਰ ਵਾਲੀ ਆ ਮਾਤਾ ਬਜ਼ੁਰਗ ਸਰਕਾਰ ਤੋਂ ਮੰਗ ਕਰਦਾ ਵੀ 1 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ ਇੱਕ ਮੈਂ ਬੇਨਤੀ ਹੋਰ ਕਰਦਾ ਵੀ ਤਿਲ ਤਿਲ ਦੇ ਨਾਲ ਤਲਾਹ ਭਰ ਜਾਂਦਾ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਦੇ ਪਰਿਵਾਰ ਦਾ ਇੱਕ ਜਿਹੜਾ ਜੋਇੰਟ ਖਾਤਾ ਹੈ ਜਿਹੜੀ ਮਾਤਾ ਸੀ ਮੁੰਡੇ ਦੀ ਤੇ ਇਹਦੀ ਜਿਹੜੀ ਮਿਸੇਜ ਆ ਉਹਨਾਂ ਦਾ ਜੋਇੰਟ ਖਾਤਾ ਉਹ ਜਿਹੜਾ ਪਬਲਿਕ ਦੇ ਵਿੱਚ ਦਿੱਤਾ ਜਾਵੇ ਤੇ ਥੋੜਾ ਥੋੜਾ ਕਰਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਕਿਉਂਕਿ ਇਸ ਵੀਰ ਨੂੰ ਅਸੀਂ ਮੋੜ ਕੇ ਲਿਆ ਨਹੀਂ ਸਕਦੇ ਪਰ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਆ ਉਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਜਿੰਨੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਿੰਨੇ ਸਟੇਟਾਂ ਦੇ ਵਿੱਚ ਜਾਂ ਸਾਰੇ ਮੁਲਕਾਂ ਦੇ ਵਿੱਚ ਸਾਡੇ ਐਨਆਰਆਈ ਭਰਾ ਉਹ ਥੋੜਾ ਥੋੜਾ ਕਰਕੇ ਇਹਨਾਂ ਦੀ ਮਦਦ ਜੂਰ ਕਰੋ ਜੀ ਤਾਂ ਕੇ ਪਰਿਵਾਰ ਜਿਹੜਾ ਛੋਟੇ ਬੱਚੇ ਆ ਕੇ ਪਰਿਵਾਰ ਦਾ ਜਰਾ ਚੱਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਂ ਜੀ ਜਸਬੀਰ ਸਿੰਘ ਜੱਸਾ ਮਾਛੀਵਾੜਾ ਕਿਸਾਨਾ ਗੁਜਰਾ ਜ਼ਿਲ੍ਹਾ ਫਰੀਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਅਸੀਨਾ ਜੀ ਹੁਣ ਵੀਰ ਜਿਹੜਾ ਗੁਰਜੰਟ ਹੈ ਇੰਦੀ ਡੈੱਡ ਬੋਡੀ ਲੈ ਕੇ ਇਹਨਾਂ ਦੇ ਪਿੰਡ ਮਨਜ਼ੂਰਦੇਵਾ ਪਹੁੰਚੇ ਆ ਸਰਦਾਰ ਜਗਜੀਤ ਸਿੰਘ ਢੱਲੇਵਾਲ ਵੱਲੋਂ ਡਿਊਟੀ ਲਗਾਈ ਗਈ ਸੀ ਕਿ ਪਰਿਵਾਰ ਦਾ ਜਿਹੜਾ ਪਰਿਵਾਰ ਬਾਰੇ ਸਾਰੀ ਪਤਾ ਕੀਤਾ ਜਾਵੇ ਜੋ ਅਸੀਂ ਪਤਾ ਕੀਤਾ ਆ ਪਰਿਵਾਰ ਦੇ ਵਿੱਚ ਗੁਰਜੰਟ ਸਿੰਘ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਆ ਕਾਫੀ ਬਿਮਾਰ ਰਹੇ ਸੀਗੇ ਉਹਨਾਂ ਦੇ ਉੱਪਰ ਵੀ ਅੱਧਾ ਕਿੱਲਾ ਜ਼ਮੀਨ ਵੇਚ ਕੇ ਲਈ ਆ ਪਰਿਵਾਰ ਦੇ ਸਿਰ ਉੱਪਰ ਕਰਜ਼ਾ ਵੀ ਐ ਗੁਰਜੰਟ ਸਿੰਘ ਕਮਾਉਣ ਵਾਲਾ ਸੀਗਾ ਯਾਨੀ ਕਿ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਆਗੂ ਨਹੀਂ ਰਿਹਾ ਮੇਰੀ ਇਹ ਅਪੀਲ ਐ ਮੇਰੀ ਇਹ ਬੇਨਤੀ ਐ ਸਾਰੇ ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਕਿਸਾਨ ਵੀਰ ਨੇ ਆਪਾਂ ਰਲ ਕੇ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਐ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਅਪੀਲ ਕਰਦੇ ਆਂ ਅਸੀਂ ਜਥੇਬੰਦੀ ਵੱਲੋਂ ਸਾਰੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਜਿੱਦਾਂ ਸੁਭਮ ਨੂੰ 1 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਉਦਾਂ ਹੀ ਗੁਰਜੰਟ ਸਿੰਘ ਨੂੰ ਵੀ 1 ਕਰੋੜ ਰੁਪਏ ਦਾ ਐਲਾਨ ਕੀਤਾ ਜਾਵੇ ਜਿਹੜੀ ਰਾਸ਼ੀ ਪਹੁੰਚਾਈ ਜਾਵੇ ਤੇ ਉਹਨਾਂ ਦੀ ਬੇਟੀ ਨੂੰ ਜਿਹੜੀ ਆ ਨੌਕਰੀ ਦੀ ਜਿਹੜੀ ਆ ਜ਼ਰੂਰ ਦਿੱਤੀ ਜਾਵੇ ਤੇ ਇਹਨਾਂ ਦੇ ਪਰਿਵਾਰ ਦਾ ਜਿਹੜਾ ਮਤਲਬ ਕਿ ਸਪੋਰਟ ਕੀਤੀ ਜਾਵੇ ਮਸੂਰ ਦੇਵਾ ਪਿੰਡ ਦੇ ਵਿੱਚ ਕੋ ਜੀਰੇ ਦੇ ਨਜ਼ਦੀਕ ਆ ਉੱਥੋਂ ਦਾ ਨੌਜਵਾਨ ਗਰਜੰਟ ਸਿੰਘ ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ ਆਪਦੇ ਹੱਕਾਂ ਦੀ ਲੜਾਈ ਲੜ ਰੇ ਸੀ ਉਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ ਬਹੁਤ ਹੀ ਮਾੜੀ ਘਟਨਾ ਥੋੜੀ ਨਹੀਂ ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ ਬੱਚਾ ਇੱਕ ਛੋਟਾ ਤੇ ਫਾਦਰ ਜੀ ਵੀ ਡੈਥ ਹੋਈ ਹੈ ਤੇ ਬਹੁਤ ਜਿੰਨਾ ਵੀ ਕੀਤਾ ਜਾਵੇ ਨੰਦਨ ਯੋਗ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਹੁਕਮਤਰੀ ਸਾਹਿਬ ਨੂੰ ਕਿ ਜਿੰਨਾ ਵੀ 5 ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ ਜਿਹੜਾ ਕਿ ਦਸੰਦਾਂ ਦੇ ਅੰਦਰ ਅੰਦਰ ਇਹਨਾਂ ਨੂੰ ਦਿੱਤਾ ਜਾਊਗਾ ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਕਿ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਉਦੀ ਪੜ੍ਹਾਈ ਵਾਸਤੇ ਹੋਰ ਵੀ ਘਰ ਦਾ ਗੁਜ਼ਾਰਾ ਜਿੰਨਾ ਹੋ ਸਕੇ ਮੈਂ ਪੂਰੀ ਮਦਦ ਇਹਨਾਂ ਦੇ ਨਾਲ ਆ ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੂਗਾ ਸਾਰੀ ਸੰਗਤ ਨੂੰ ਗੁਰੂ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਿੰਡ ਮਨਸੂਰ ਦੇਵਾ ਹਲਕਾ ਜੀਰਾ ਸਰਦਾਰ ਗੁਰਜੰਟ ਸਿੰਘ ਸਾਡਾ ਨੌਜਵਾਨ ਜਿਹੜਾ ਇਥੋਂ ਧਰਨੇ ਤੇ ਜਾ ਰਿਹਾ ਸੀ ਸ਼ੰਭੂ ਬਾਰਡਰ ਉੱਤੇ ਰਸਤੇ ਦੇ ਵਿੱਚ ਰਾਜਪੁਰੇ ਕੋਲ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਜਿਹੜੀ ਹੈ ਸ਼ਹੀਦੀ ਹੋਈ ਆ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਇੱਥੇ ਪਰਿਵਾਰ ਦੇ ਨਾਲ ਹਮਦਰਦੀ ਵਾਸਤੇ ਪਹੁੰਚੇ ਹਾਂ ਕਿਉਂਕਿ ਇਹਦੇ 'ਚ ਦੁੱਖ ਇਸ ਚੀਜ਼ ਦਾ ਮੈਂ ਵੀ ਪੁਲਿਸ ਦੀ ਨੌਕਰੀ ਕੀਤੀ ਆ ਐਵੇਂ ਅਸੀਂ ਝੂਠੀਆਂ ਸੱਚੀਆਂ ਦੇਸ਼ ਭਗਤੀਆਂ 'ਚ ਫਸੇ ਫਿਰਦੇ ਆ ਹੱਕ ਮੰਗਦਿਆਂ ਨੂੰ ਗੋਲੀ ਕਿੱਥੇ ਲਿਖਿਆ ਇਸ ਕਰਕੇ ਜੇ ਸਰਕਾਰਾਂ ਦੀਆਂ ਨੀਤੀਆਂ ਚੰਗੀਆਂ ਹੋਣ ਤੇ ਇਹ ਨੌਜਵਾਨ ਜਿਹੜੇ ਕਿਉਂ ਜਾਂਦਾ ਗਏ ਹੁਣ ਦੋ ਨੌਜਵਾਨ ਜਿਹੜੇ ਇਕੱਲੇ ਇਕੱਲੇ ਬੱਚੇ ਆ ਇਹ ਵੀ ਬੱਚਾ ਇਕੱਲਾ ਹੀ ਸੀਗਾ ਸ਼ੁਭਮਨ ਵੀ ਇਕੱਲਾ ਹੀ ਪਰਿਵਾਰ ਦਾ ਬੱਚਾ ਹੈ। ਇਹਦੇ ਪਿਤਾ ਜੀ ਵੀ ਇਹ ਦੁਨੀਆ ਤੇ ਨਹੀਂ। ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਦੋ ਛੋਟੇ-ਛੋਟੇ ਬੱਚੇ ਇੱਕ ਮਾਤਾ। ਛੋਟਾ ਕਿਸਾਨ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਸ਼ੁਭਮਨ ਦੇ ਵਾਸਤੇ ਮਾਪਦੰਡ ਰੱਖੇ ਗਏ, ਉਹੀ ਇਸ ਬੱਚੇ ਦੇ ਵਾਸਤੇ ਰੱਖੇ ਜਾਣ। ਸਾਡੇ ਇਲਾਕਾ ਨਿਵਾਸੀਆਂ ਦੀ ਬੜਜ਼ੋਰ ਮੰਗ ਹੈ। ਤੇ ਅੱਜ ਸਿਸਕਾਰ ਹੋਊਗਾ। ਉਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਅਕਾਊਂਟ ਹੈ ਪਿੰਡ ਦੀ ਪੰਚਾਇਤ ਤੇ ਜਥੇਬੰਦੀ ਡੱਲੇਵਾਲ ਸਾਹਿਬ ਦੀ ਦੇ ਸਿੱਧੂਪੁਰ ਦੇ ਉਹਨਾਂ ਨਾਲ ਜਿਹੜਾ ਬੈਠ ਕੇ ਜਾਰੀ ਕਰ ਦਿੱਤਾ ਜਾਊਗਾ। ਤੇ ਬਾਕੀ ਵੀਰਾਂ ਨੂੰ ਅਪੀਲ ਹੈ ਵੀ ਉਸ ਤਰ੍ਹਾਂ ਨਾ ਕਰਨ ਕਿਉਂਕਿ ਇਹ ਸਾਡੇ ਤੇ ਮਾੜਾ ਸਮਾਂ ਚੱਲ ਰਿਹਾ ਤੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਆ ਜਾਂਦੇ ਆ ਤੇ ਇਹ ਤੋਂ ਥੋੜਾ ਜਿਹਾ ਗਰੇਜ ਕਰਨ ਰੱਬ ਦਾ ਭੈਮੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ